ਮੁਰਦਾਬਾਦ! ਬਿਜਲੀ ਬੋਰਡ ਮੁਰਦਾਬਾਦ! ਬਿਜਲੀ ਬੋਰਡ ਮੁਰਦਾਬਾਦ! ਰਾਜਪੁਰਾ ਪ੍ਰਸ਼ਾਸਨ ਮੁਰਦਾਬਾਦ! ਰਾਜਪੁਰਾ ਪ੍ਰਸ਼ਾਸਨ ਮੁਰਦਾਬਾਦ! ਰਾਜਪੁਰਾ ਦੇ ਲੀਡਰ ਮੁਰਦਾਬਾਦ! ਰਾਜਪੁਰਾ ਦੇ ਲੀਡਰ ਮੁਰਦਾਬਾਦ! ਰਾਜਪੁਰਾ ਦੀ ਪਾਰਟੀਆਂ ਮੁਰਦਾਬਾਦ! ਰਾਜਪੁਰਾ ਦੀ ਸਾਰੀ ਪਾਰਟੀਆਂ ਮੁਰਦਾਬਾਦ!
ਮੈਂ ਜਾਣ ਲੱਗਾ ਮੇਰੇ ਸਾਰਿਆਂ ਨੇ ਮੈਂ ਕਰਾ ਨਹੀਂ ਸਕਦਾ,
ਡਾਕਟਰ ਬਲਬੀਰ ਮੁਰਦਾਬਾਦ! ਡਾਕਟਰ ਬਲਬੀਰ ਮੁਰਦਾਬਾਦ! ਡਾਕਟਰ ਬਲਬੀਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਹਾਏ ਹਾਏ! ਪੰਜਾਬ ਸਰਕਾਰ ਹਾਏ ਹਾਏ! ਪੰਜਾਬ ਸਰਕਾਰ ਹਾਏ ਹਾਏ!
ਧੱਕੇਸ਼ਾਹੀ ਬੰਦ ਕਰੋ, ਬੰਦ ਕਰੋ, ਬੰਦ ਕਰੋ! ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਧੱਕੇਸ਼ਾਹੀ ਬੰਦ ਕਰੋ,
ਬੰਦ ਕਰੋ, ਬੰਦ ਕਰੋ!
ਪੰਜਾਬ ਡਾਕਟਰ ਬਲਬੀਰ ਮੁਰਦਾਬਾਦ,
ਹਾਏ ਹਾਏ ਹਾਏ! ਮੁਰਦਾਬਾਦ, ਮੁਰਦਾਬਾਦ!
ਧੱਕੇਸ਼ਾਹੀ ਬੰਦ ਕਰੋ,
ਬੰਦ ਕਰੋ, ਬੰਦ ਕਰੋ!
ਪੰਜਾਬ ਸਰਕਾਰ ਕਰੋ,
ਬੰਦ ਕਰੋ, ਬੰਦ ਕਰੋ!
ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ!
ਧੱਕੇਸ਼ਾਹੀ ਬੰਦ ਕਰੋ,
ਬੰਦ ਕਰੋ, ਬੰਦ ਕਰੋ!
ਗਲੀ ਗਲੀ में शोर है,
ਡਾਕਟਰ ਬਲਬੀਰ ਚੋਰ ਹੈ।
गली गली में शोर है,
ਡਾਕਟਰ ਬਲਬੀਰ ਚੋਰ ਹੈ।
ਪੰਜਾਬ ਸਰਕਾਰ ਹਾਏ ਹਾਏ, ਹਾਏ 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 ਹਾਏ! ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਹਾਏ ਹਾਏ, ਹਾਏ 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 ਹਾਏ! ਸਿਹਤ ਮੰਤਰੀ ਹਾਏ ਹਾਏ, ਹਾਏ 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 ਹਾਏ! ਧੱਕੇਸ਼ਾਹੀ ਬੰਦ ਕਰੋ, ਬੰਦ ਕਰੋ, ਬੰਦ ਕਰੋ, ਬੰਦ ਕਰੋ, ਬੰਦ ਕਰੋ! ਗਲੀ ਗਲੀ में शोर है,
ਡਾਕਟਰ ਬਲਬੀਰ ਚੋਰ ਹੈ।
ਗਲੀ ਗਲੀ में शोर ਹੈ,
ਡਾਕਟਰ ਬਲਬੀਰ ਚੋਰ ਹੈ।
ਪੰਜਾਬ ਸਰਕਾਰ ਹਾਏ ਹਾਏ,
ਹਾਏ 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 ਹਾਏ!
ਪੰਜਾਬ ਸਰਕਾਰ ਹਾਏ ਹਾਏ,
ਹਾਏ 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 ਹਾਏ!
ਡਾਕਟਰ ਬਲਬੀਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ!
ਡਾਕਟਰ ਬਲਬੀਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ!
ਪੰਜਾਬ ਸਰਕਾਰ।
ਬਲਬੀਰ ਮੁਰਦਾਬਾਦ! ਡਾਕਟਰ ਬਲਬੀਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ।
ਕੀ ਨਾਮ ਹੈ ਤੇ ਅੱਜ ਕਿਉਂ ਤੁਸੀਂ ਸਰਹੰਦ ਰੋਡ ਤੇ ਧਰਨਾ ਲਾਇਆ?
ਮੇਰਾ ਨਾਮ ਹੈਗਾ ਜੀ ਹਰਦੀਪ ਸਿੰਘ ਦੀਪਟਵਾਣਾ। ਸਾਡਾ ਧਰਨਾ ਲਾਉਣ ਦਾ ਮੋਟਿਵ ਹੈਗਾ ਜੀ, ਸਾਡੇ ਸਾਬਕਾ ਸਰਪੰਚ ਨੇ ਪਿੰਡ ਬਾਰਨ ਤੋਂ ਹਰਚੰਦ ਸਿੰਘ ਜੀ, ਉਹਨਾਂ ਨੂੰ ਬਿਨਾਂ ਵਜ੍ਹਾ ਇਹਨਾਂ ਨੇ ਫੱਗਣ ਮਾਜਰਾ ਚੌਂਕੀ ਬਿਠਾ ਰੱਖਿਆ ਤੇ ਪਰਚਾ ਦਰਜ ਕਰਨ ਦੀ ਤਿਆਰੀ 'ਚ ਨੇ ਉਹਨਾਂ ਤੇ।
ਕਿਹਨਾਂ ਨੇ?
ਡਾਕਟਰ ਬਲਵੀਰ ਦੀ ਸ਼ਹਿ ਤੇ ਪਟਿਆਲਾ ਪੁਲਿਸ ਨੇ, ਡਾਕਟਰ ਬਲਵੀਰ ਦੀ ਸ਼ਹਿ ਤੇ ਪਟਿਆਲਾ ਪੁਲਿਸ ਨੇ ਉਹਨਾਂ ਨੂੰ ਉੱਥੇ ਬਿਠਾ ਰੱਖਿਆ ਜੀ, ਜਿਹਦਾ ਕਿ ਇਹਦੇ ਵਿੱਚ ਕੋਈ ਰੌਲਾ ਨਹੀਂ ਆ। ਨਵੇਂ ਬਾਰਨ ਪਿੰਡ ਦੇ ਸਰਪੰਚ ਨੇ, ਇਹ ਨਵਾਂ ਪਿੰਡ ਦੇ ਬਾਰਨ ਸਰਪੰਚ ਨੇ, ਦੋਨੋਂ ਸਰਪੰਚ ਇੱਥੇ ਹਾਜ਼ਰ ਨੇ। ਇਹਨਾਂ ਨੂੰ ਪਹਿਲਾਂ ਤਾਂ ਹਰਾਸ਼ ਕਰਕੇ ਇਹਨਾਂ ਦੀ ਪੰਚਾਇਤ ਭੰਗ ਕਰਤੀ ਜੀ। ਅੱਜ ਜ਼ਬਰਦਸਤੀ ਜੋ ਸਰਕਾਰੀ ਇਹਨਾਂ ਦੇ ਪੁੱਡਾ ਦੇ ਪੈਸੇ ਪਏ ਸੀ ਇਸ ਬਾਰਨ ਪਿੰਡ ਦੀ ਪੰਚਾਇਤ ਦੇ ਅਕਾਊਂਟ 'ਚ, ਉਹਨੂੰ ਇੱਕ ਚੈੱਕ ਬੁੱਕ ਇਸ਼ੂ ਕਰਾ ਕੇ ਅੱਜ ਇਸ HDFC bank 'ਚੋਂ ਸਵੇਰੇ ਇੱਕ ਥਰਡ ਪਰਸਨ ਜੋ ਨਾਲ ਪਿੰਡ ਲੱਗਦੇ ਪਿੰਡ ਦਾ, ਜਿਹਦਾ ਬਾਰਨ ਪਿੰਡ ਨਾਲ ਕੋਈ ਲੈਣਾ ਦੇਣਾ ਨਹੀਂ, ਕੋਈ ਬਲਾਕ ਸੰਮਤੀ ਕੁਛ ਨਹੀਂ ਹੈਗਾ, ਉਹ ਸਿਰਫ ਇੱਕ ਸਰਕਾਰ ਦਾ ਟੌਂਟ ਹੈ। ਉਸ ਬੰਦੇ ਨੂੰ ਨਾਲ ਲਿਜਾ ਕੇ ਇਸ ਅਕਾਊਂਟ 'ਚੋਂ ਪੈਸਾ ਕਢਾਉਣ ਦੀ ਕੋਸ਼ਿਸ਼ ਕੀਤੀ ਗਈ ਅੱਜ, ਤੇ ਜਦੋਂ ਹਰਚੰਦ ਸਿੰਘ ਨੇ ਉਸ ਨੂੰ ਰੋਕਿਆ ਤਾਂ ਹੁਣ ਉਹਨੂੰ ਚੌਂਕੀ ਬਿਠਾ ਲਿਆ ਤੇ ਹੁਣ ਮੈਡਮ ਸੈਕਟਰੀ ਨੇ ਉਹਨਾਂ ਤੇ ਪ੍ਰੈਸ਼ਰ ਬਣਾਇਆ ਜਾ ਰਿਹਾ ਵੀ ਤੁਸੀਂ ਗਵਾਹੀ ਬਿਆਨ ਦਿਓ ਤੇ ਅਸੀਂ ਹਰਚੰਦ ਸਿੰਘ ਤੇ ਪਰਚਾ ਦਰਜ ਕਰਕੇ ਅੰਦਰ ਭੇਜੀਏ।
ਪਰਚਾ ਕਿਹੜੀ ਗੱਲ ਦਾ ਕਰਨਾ?
ਕਹਿੰਦੇ ਨੇ ਵੀ ਚੈੱਕ ਬੁੱਕ ਖੋਹੀ, ਸਰਕਾਰੀ ਕੰਮ 'ਚ ਵਿਘਨ ਪਾਈ। ਇਸ ਗੱਲ ਦੀ ਅਸੀਂ ਗਵਾਹ ਆ। HDFC bank ਦੇ ਕੈਮਰੇ ਗਵਾਹ ਨੇ। ਜਿਹੜੀ ਚੈੱਕ ਬੁੱਕ ਹੈ ਉਹ ਵਿਕਰਾਂਤ ਦੀ ਜੇਬ 'ਚੋਂ ਕੱਢੀ ਗਈ ਹੈ, ਝਿੱਲ ਪਿੰਡ ਵਾਲੇ ਦੀ ਚੋਂ, ਜੋ ਨਾ ਕੋਈ ਲੈਣਾ ਦੇਣਾ ਪੰਚਾਇਤ ਨਾਲ ਹੈ, ਨਾ ਕੋਈ ਸਰਕਾਰ 'ਚ ਅਹੁਦੇਦਾਰੀ ਹੈ, ਕਿਸੇ ਚੀਜ਼ 'ਚ ਕੋਈ ਅਹੁਦੇਦਾਰੀ ਨਹੀਂ। ਉਸ ਬੰਦੇ ਦੀ ਜੇਬ 'ਚੋਂ ਚੈੱਕ ਬੁੱਕ ਕੱਢੀ ਗਈ ਆ। ਹਾਲਾਂਕਿ ਜੋ ਕਾਰਵਾਈ ਬਣਦੀ ਆ ਉਸ ਝਿੱਲ ਪਿੰਡ ਵਾਲੇ ਤੇ ਬਣਦੀ ਆ, ਨਾ ਕਿ ਬਾਰਨ ਪਿੰਡ ਵਾਲਿਆਂ ਤੇ ਬਣਦੀ ਆ। ਕਿਉਂ? ਕਿਉਂਕਿ ਉਸ ਬੰਦੇ ਨੇ ਬਾਰਨ ਪਿੰਡ ਦੇ ਲੋਕਾਂ ਨੂੰ ਗੁੰਮਰਾਹ ਕਰਕੇ ਲਿਆ ਕੇ ਅੱਜ ਇੱਥੋਂ ਪੈਸੇ ਕਢਾਉਣ ਦੀ ਕੋਸ਼ਿਸ਼ ਕੀਤੀ ਗਈ ਆ। ਤੁਸੀਂ ਸਾਰੇ ਵਾਕਿਫ ਹੋ HDFC bank ਨਾਲ। ਮੇਰੀ ਤੁਹਾਨੂੰ ਸਾਰਿਆਂ ਨੂੰ ਵੀ ਬੇਨਤੀ ਆ, ਇੱਕ ਵਾਰ ਜਾ ਕੇ ਉੱਥੇ ਕੈਮਰੇ ਜ਼ਰੂਰ ਦੇਖਿਓ।
ਤੁਹਾਡੇ ਕੋਲ ਕੋਈ ਫੁਟੇਜ ਫਾਟੇਜ ਹੈਗੀ ਹੈ?
ਨਹੀਂ, ਉਹ ਤਾਂ ਤੁਹਾਨੂੰ ਪਤਾ ਹੀ ਆ ਜੀ, ਸਰਕਾਰ ਨਾਲ ਮੱਥਾ ਲਵਾਂਗੇ, ਹਲੇ ਕੋਰਟ ਥਰੂ ਸਾਰਾ ਕੁਝ ਹੀ ਲਵਾਂਗੇ।
ਸਾਰਾ ਪਿੰਡ ਆਇਆ ਪਿਆ।
ਪਰ ਉਸ ਟਾਈਮ ਇਹ ਮੌਜੂਦ ਸੀਗੇ ਸਰਪੰਚ ਸਾਹਿਬ ਜਦੋਂ ਇਹਨਾਂ ਨੇ ਰੋਕਿਆ ਸਵੇਰੇ ਆ ਕੇ।
ਜੇ ਤੁਹਾਡੀ ਮੰਗਾਂ ਪੂਰੀਆਂ ਨਹੀਂ ਹੁੰਦੀਆਂ ਤੇ ਕਿਵੇਂ ਜਾਊਗਾ ਸੰਘਰਸ਼?
ਬਾਈ ਜੀ, ਸਾਰੀਆਂ ਜਥੇਬੰਦੀਆਂ ਸਾਡੀਆਂ ਨਾਲ ਨੇ।
ਜਥੇਬੰਦੀਆਂ ਨਾਲ ਸਾਥ ਦੇਣਗੇ ਜੀ।
ਸਾਰੀਆਂ ਜਥੇਬੰਦੀਆਂ ਨਾਲ ਨੇ। ਜਥੇਬੰਦੀਆਂ ਨਾਲ ਰਲ ਕੇ ਅਸੀਂ ਇਹ ਸਾਡੀ ਮੁਹਿੰਮ ਨੂੰ ਹੋਰ ਤਿੱਖੀ ਵੱਢਾਂਗੇ। ਪੰਜਾਬ ਲੈਵਲ ਤੱਕ ਜਾਊਗੀ, ਉੱਥੇ ਤੱਕ ਲਿਜਾਵਾਂਗੇ, ਜਿੱਥੇ ਤੱਕ ਸਾਨੂੰ ਜ਼ੋਰ ਲਾਉਣਾ ਪਿਆ ਲਾਵਾਂਗੇ। ਅਸੀਂ ਆਪਦੇ ਬੰਦੇ ਨੂੰ ਛੁਡਾ ਕੇ ਰਹਾਂਗੇ ਜੀ।
ਹਾਂਜੀ, ਇਹ ਅੱਜ ਡਾਲੀਮਾ ਬਿਹਾਰ 'ਚ ਇੱਕ ਐਕਸੀਡੈਂਟ ਹੋਇਆ, ਉਹਦੇ ਜਿਹੜਾ ਕਰੰਟ ਲੱਗ ਕੇ ਇੱਕ ਗਊ ਮਾਤਾ ਦੀ ਮਤਲਬ ਡੈਥ ਹੋ ਗਈ ਸੀਗੀ। ਆ ਗਊ ਭਗਤਾਂ 'ਚ ਕਾਫੀ ਰੋਸ ਸੀ ਇਸ ਗੱਲ ਦਾ, ਤੇ ਇੱਕ ਪਹਿਲਾਂ ਵੀ ਮਤਲਬ ਐਕਸੀਡੈਂਟ ਇਦਾਂ ਹੀ ਸੇਮ ਹੋਇਆ ਸੀਗਾ। ਉਹਦੇ ਕਰਕੇ ਹੁਣ ਆਪਣਾ ਐਸਡੀਐਮ ਸਾਹਿਬ ਨੂੰ ਤਾਂ ਡਿਪਟੀ ਸਾਹਿਬ ਨੂੰ ਮੰਗ ਪੱਤਰ ਵਗੈਰਾ ਦੇਤਾ ਆ। ਜਿਹੜੇ ਉਹ ਖੰਭੇ ਨੇ ਉਹ ਮਤਲਬ ਬਿਜਲੀ ਬੋਰਡ ਚੇਂਜ ਕਰਾਊਗਾ, ਉਹਨਾਂ ਨਾਲ ਕੱਲ ਅਸੀਂ ਮੀਟਿੰਗ ਵੀ ਕਰਾ ਦਾਂਗੇ। ਹਾਂਜੀ, ਜਦੋਂ ਮੀਂਹ ਪੈਂਦਾ ਨਾ, ਉਹ ਜਿਹੜੀ ਪਾਣੀ ਦੀ ਪਰਤ ਹੈ, ਉਹਦੇ ਕਰਕੇ ਲੋਹੇ ਦੇ ਖੰਭਿਆਂ ਦੇ ਵਿੱਚ ਕਰੰਟ ਆ ਜਾਂਦਾ, ਬਿਜਲੀ ਬੋਰਡ ਦਾ ਇਹ ਕਹਿਣਾ, ਤਾਂ ਕਰਕੇ ਇਹ ਹੋਇਆ। Thank you.